ਕਾਮਯਾਬ ਬੰਦਿਆਂ ਦੀਆਂ ਕਹਾਣੀਆਂ ਬੜੀਆਂ ਜ਼ਬਰਦਸਤ ਹੁੰਦੀਆਂ ਨੇ। ਬੀਤੇ ਦਿਨੀਂ ਕਿਸੇ ਸਹਿਚਾਰ ਵਾਲੇ ਬੰਦੇ ਕੋਲ ਮੈਂ ਬੈਠਾ ਸਾਂ ਤੇ Kulwant Singh Mohali ਦੀ ਉਹਨੇ ਕਹਾਣੀ ਛੇੜ ਲਈ। ਹੈ ਤੇ ਸਿਆਸਤਦਾਨ, ਪਰ ਸਿਆਸਤਦਾਨ ਤੋਂ ਅਗਲਾ ਕਿ ਇੱਕ ਕਾਮਯਾਬ ਬਿਜ਼ਨਸਮੈਨ, ਬਿਲਡਰ। ਰਾਜਨੀਤੀ ਨੂੰ ਛੱਡ ਦਿਓ, ਵਿਵਾਦ, ਫਲਾਂ ਢਮਕਾਂ, ਸਫਲਤਾ ਅਸਫਲਤਾ, ਉਹ ਚੱਲਦੀ ਰਹਿੰਦੀ। ਉਸ ਬੰਦੇ ਨੇ ਕਿਹਾ ਕਿ ਤੁਹਾਨੂੰ ਪਤਾ ਹੈ ਕਿ Kulwant Singh Mohali ਇੱਕ ਧਰਮ ਕੰਡੇ ਤੇ ਕਾਮੇ ਦੇ ਤੌਰ ਤੇ ਕੰਮ ਕਰਦੇ ਸੀ। ਜ਼ੀਰਕਪੁਰ ਤੋਂ ਜਦੋਂ ਆਪਾਂ ਪਟਿਆਲੇ ਨੂੰ ਮੁੜਨੇ ਆ, ਉਸ ਮੋੜ ਤੇ ਉਹ ਕੰਡਾ ਅੱਜ ਵੀ ਕਹਿੰਦੇ ਮੌਜੂਦ ਆ। ਤੇ ਭਾਈ ਹੋਇਆ ਕੀ ਕਿ ਉਹਨਾਂ ਨੇ ਉਸ ਕੰਡੇ ਤੇ ਨੌਕਰੀ ਕਰਦਿਆਂ, ਮਤਲਬ ਕਿ ਟਰੱਕ ਯੂਨੀਅਨ ਚ ਗਏ, ਇੱਧਰ ਗਏ, ਸਾਈਕਲ ਚੱਕਣਾ ਉੱਧਰ ਗਏ, ਆਪਦਾ ਕੰਮ ਬਹੁਤ ਚੜ੍ਹਤ ਚ ਕਰ ਦਿੱਤਾ। ਉਹਨਾਂ ਨੂੰ ਸ਼ਾਇਦ ਉਸ ਟਾਈਮ 500 ਰੁਪਈਆ ਮਿਲਦਾ ਸੀ।
ਜੀ।
ਉਸ ਕੰਡੇ ਤੋਂ ਥੋੜ੍ਹੀ ਦੂਰ ਇੱਕ ਕੰਡਾ ਹੋਰ ਬਣਿਆ। ਇੱਕ ਦਿਨ ਕਹਿੰਦੇ ਆ ਕਿ Kulwant Singh ਕੋਲ ਆ ਕੇ ਉਹ ਕਾਰ ਰੋਕਦੀ ਆ ਵੱਡੀ, ਤੇ ਉਹਦੇ ਚੋਂ ਇੱਕ ਅਫਸਰ ਆਵਾਜ਼ ਮਾਰਦਾ ਕਿ ਉਰੇ ਆ। ਉਸਨੇ ਕਿਹਾ ਕਿ ਮੈਨੂੰ ਜਾਣਦਾ? ਮੈਂ ਕਿਹਾ ਨਹੀਂ ਜੀ। ਮੈਂ ਕਿਹਾ ਮੈਂ ਐਸਡੀਐਮ ਹਾਂ।
ਜੀ।
ਐਸਡੀਐਮ। ਤੇ ਮੈਂ ਉਹ ਕੰਡਾ ਲਾਇਆ, ਤੈਨੂੰ ਕਿੰਨੀ ਤਨਖਾਹ ਮਿਲਦੀ ਹੈ? ਉਸਨੇ ਕਿਹਾ ਇੰਨੀ। ਤਾਂ ਉਹਨੇ ਕਿਹਾ ਮੈਂ ਤੈਨੂੰ 1200 ਦੇਣਾ, ਆ ਜਾ। ਮੈਂ ਤੈਨੂੰ 1200 ਰੁਪਈਆ ਦੇਣਾ। ਹੁਣ ਕਿੱਥੇ 500, ਕਿੱਥੇ 1200।
1200, ਜੀ।
ਅੱਜ ਦੇ ਮੁੰਡਿਆਂ ਨੂੰ ਕਹਿ ਦਿਓ, ਜਿੰਨਾ ਮਰਜ਼ੀ ਸਿਖਾਈ ਚੱਲੋ, ਜੇ ਬਾਈ ਥੋੜ੍ਹਾ ਜਿਹਾ ਵਧਵਾਂ ਕਿਸੇ ਪਾਸੇ ਮਿਲ ਗਿਆ ਤਾਂ ਬਸ ਤੁਹਾਨੂੰ ਛੱਡ ਜਾਣਗੇ, ਜਿੰਨਾ ਮਰਜ਼ੀ ਉਹ ਆ। ਉਹਨੇ ਕਿਹਾ ਨਹੀਂ, ਮੈਂ ਜਿੱਥੇ ਹਾਂ ਠੀਕ ਹਾਂ। ਮਾਲਕ ਨੂੰ ਜਿਸ ਵੇਲੇ ਪਤਾ ਲੱਗਿਆ ਕਿ ਭਈ ਐਸਡੀਐਮ ਨੇ ਉਹ ਜਿਹੜਾ ਕੰਡਾ ਬਣਾਇਆ, ਅਪਰੋਚ ਕੀਤਾ ਤੇ ਭਾਈ ਜਵਾਬ ਦਿੱਤਾ, ਬੰਦੇ ਦਾ ਯਕੀਨ ਬਣ ਜਾਂਦਾ ਨਾ। ਯਕੀਨ ਹੀ ਸਭ ਤੋਂ ਵੱਡੀ ਤੁਹਾਡੇ ਵਾਸਤੇ ਕਹਿ ਲਓ ਕਿ ਵਰਦਾਨ ਰੂਪੀ ਚੀਜ਼ ਆ।
ਵੱਡੀ ਚੀਜ਼ ਹੈ। ਜੀ।
ਉਸ ਤੋਂ ਬਾਅਦ ਫਿਰ ਹੁੰਦਾ ਕੀ ਹੈ ਕਿ ਉਹ ਜਿਹੜਾ ਮਾਲਕ, ਉਹਦੀ ਜ਼ਮੀਨ ਪਈ ਸੀ ਨੇੜੇ ਤੇੜੇ ਜੀ। ਉਹ ਏਰੀਆ ਉਦੋਂ ਡਿਵੈਲਪ ਨਹੀਂ ਸੀ ਨਾ, ਬਹੁਤ ਸਮਾਂ ਪਹਿਲਾਂ ਦੀ ਗੱਲ ਆ, ਅੱਜ ਵਾਲਾ ਜ਼ੀਰਕਪੁਰ ਥੋੜ੍ਹੀ ਹੋਏਗਾ। ਤਾਂ ਕਹਿੰਦੇ ਕਿ ਉਸਨੇ ਕਿਹਾ ਕਿ ਯਾਰ ਇਹ ਮੈਂ ਜ਼ਮੀਨ ਵੇਚਣੀ ਆ, ਕੁਲਵੰਤ ਸਿਆਂ ਕਿਵੇਂ ਕਰਾਂ? ਤਾਂ ਕਿਉਂਕਿ Kulwant Singh ਉਦੋਂ ਪਹਿਲਾਂ ਸੌਦੇ ਥੋੜ੍ਹੇ ਬਹੁਤੇ ਕਰਾਉਣ ਲੱਗ ਪਿਆ, ਉਸਨੇ ਕਿਹਾ ਕਿ ਸਰ ਮੈਂ ਇੱਕ ਆਈਡੀਆ ਦੇ ਸਕਦਾ ਕਿ ਐਦਾਂ ਜ਼ਮੀਨ ਵੇਚਾਂਗੇ ਸਿੱਧੀ ਤੇ ਉਹ ਸਸਤੀ ਜਾਏਗੀ, ਕਿਉਂ ਨਾ ਆਪਾਂ ਪਲਾਟ ਕੱਟ ਕੇ ਵੇਚ ਦਈਏ।
ਜੀ। ਕਿਆ ਬਾਤ!
ਤਾਂ ਉਸ ਆਖਿਆ ਕਿ ਵੇਚ ਲਏਗਾ? ਉਹਨੇ ਕਿਹਾ ਸਰ ਕੋਸ਼ਿਸ਼ ਕਰ ਲਾਂਗੇ। ਸਰ ਉੱਥੋਂ ਸ਼ੁਰੂ ਹੁੰਦਾ ਰੀਅਲ ਐਸਟੇਟ ਦਾ ਕਾਰੋਬਾਰ।
ਕਿਆ ਬਾਤ, ਬੜੀ ਰੌਚਕ ਕਹਾਣੀ ਹੈ।
ਰੀਅਲ ਐਸਟੇਟ ਦਾ ਕਾਰੋਬਾਰ, ਔਰ ਉੱਥੋਂ ਹੀ ਇਹਨਾਂ ਦਾ ਜਿਹੜਾ ਕੰਪਨੀ ਦਾ ਨਾਮ ਆਉਂਦਾ ਹੈ ਜਨਤਾ, ਕਿਉਂਕਿ ਉਸ ਕੰਡੇ ਦਾ ਨਾਂ ਜਨਤਾ ਸੀਗਾ।
ਹਿਸਾਬ ਲਾ ਲਓ।
ਜੀ।
ਤੇ ਜੇ ਮੰਨ ਲਓ ਹੁਣ ਕਾਮਯਾਬ ਬੰਦੇ ਦੀ ਕਾਮਯਾਬ ਕਹਾਣੀ ਹੈ, ਜੇ ਉਸ ਦਿਨ ਉਹ 500 ਦੀ ਬਜਾਏ 700 ਵੱਧ ਜਿਹੜਾ ਮਿਲ ਰਿਹਾ ਸੀਗਾ ਉਸ ਨੂੰ ਦੇਖਦਾ, ਅੱਜ ਸ਼ਾਇਦ Kulwant Singh Kulwant Singh Mohali ਨਾ ਹੁੰਦਾ।
ਜੀ ਬਿਲਕੁਲ।
ਕਾਮਯਾਬ ਬੰਦਿਆਂ ਦੀਆਂ ਇਹੀ ਹੁੰਦੀਆਂ ਨੇ ਕਿ ਬਹੁਤ ਵੱਡੀਆਂ ਫਿਲਾਸਫੀਆਂ, ਬਹੁਤ ਵੱਡੇ ਉਹਨਾਂ ਦੇ ਤਜਰਬੇ ਹੁੰਦੇ ਆ ਸਾਹਿਬ।
ਜੀ ਜੀ ਮਿੰਟੂ ਜੀ, ਖੈਰ ਬਹੁਤ ਸ਼ੁਕਰੀਆ ਜੀ, ਸਾਰੇ ਦੋਸਤਾਂ ਦਾ ਬਹੁਤ ਸਵਾਗਤ ਹੈ। ਕਿਰਪਾ ਕਰਕੇ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ ਜੀ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰ ਦਿਓ, ਦੋਸਤ ਮਿੱਤਰ ਹੋਰ ਵੀ ਜਿਹੜੇ ਆ ਨਾਲ ਜੁੜ ਜਾਣ। ਤੇ ਇੱਕ ਮਿੱਤਰ ਹੋਰ ਦੱਸ ਰਹੇ ਨੇ ਕਿ JTPL ਜਿਹੜੀ ਕੰਪਨੀ ਜਨਤਾ, ਹਾਂਜੀ, ਉੱਥੇ ਤੋਂ ਸ਼ੁਰੂ ਹੀ ਹੋ ਗਿਆ ਬਸ।
ਹਾਂ, ਵੇਖ ਲਓ ਜੀ।
ਹਾਂਜੀ।
ਮੈਂ ਤਾਂ ਆਪ ਕਈ ਮੈਨੂੰ ਨਾ ਬਹੁਤ ਸਾਰੀਆਂ, ਮੈਂ ਜਿਵੇਂ ਅੱਗੇ ਵੀ ਦੇਖਦਾ ਹੁੰਦਾ ਜੀ ਕਿ ਬਈ ਉਹ ਚਰਨਜੀਤ ਚੰਨੀ, ਉਹਨਾਂ ਦੀ ਜਰਨੀ ਦੇਖ ਲਓ। ਚਰਨਜੀਤ ਚੰਨੀ ਉਹ ਝੂਠ ਨਹੀਂ ਬੋਲਦੇ ਕਿ ਬਈ ਮੈਂ ਟੈਂਟ ਤੇ ਉਹ ਵੀ ਕੀਤਾ, ਮੈਂ ਰਿਕਸ਼ਾ ਵੀ ਚਲਾਇਆ, ਮੈਂ ਇਹ ਵੀ ਕੀਤਾ। ਜਰਨੀ ਸੀਗੀ ਜਰਨੀ ਸੀ, ਪਾਰਟ ਹੈ।
ਜੀ,
ਤਾਂ ਕਈ ਲੀਡਰਾਂ ਦੀਆਂ ਜਾਂ ਬਿਜ਼ਨਸਮੈਨਾਂ ਦੀਆਂ ਜਰਨੀਆਂ ਬਹੁਤ ਤਕੜੀਆਂ ਹੁੰਦੀਆਂ ਜ਼ਿੰਦਗੀ ਦੀਆਂ।
ਜੀ ਜੀ। ਜਤਿੰਦਰ ਸਿੰਘ ਸੰਧੂ ਜੀ, ਬਹੁਤ ਬਹੁਤ ਸ਼ੁਕਰੀਆ ਜੀ।